Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
Canada ਮੌਸਮ ਦੇ ਵੱਲੋਂ ਜੀਟੀਏ ਖੇਤਰ ਦੇ ਵਿੱਚ ਪੀਲੀ ਚੇਤਾਵਨੀ ਜਾਰੀ, ਬਰਫ਼ਬਾਰੀ ਕਰਕੇ ਵਿਜ਼ਿਬਿਲਟੀ ਘੱਟ ਹੋਣ ਦੀ ਸੰਭਾਵਨਾ। ਅਮਰੀਕੀ Canada ਸਰਹੱਦ ਉਤੇ ਗੈਰ ਕਾਨੂੰਨੀ ਦਾਖਲੇ ਦਾ ਮਾਮਲਾ, ਕਿਊਬੈਕ ਦੇ ਵਿੱਚ ਉੱਨੀ ਗੈਰ ਦਸਤਾਵੇਜ਼ੀ ਪ੍ਰਵਾਸੀ ਬਾਰਡਰ ਪਾਰ ਕਰਦੇ ਫੜੇ ਗਏ। ਆਰਸੀਐਮਪੀ ਮੁਤਾਬਕ ਫੜੇ ਗਏ ਪ੍ਰਵਾਸੀਆਂ ਦੀ ਉਮਰ ਇੱਕ ਤੋਂ ਸੱਠ ਸਾਲ ਦੇ ਵਿੱਚ। ਖਰਾਬ ਮੌਸਮ ਦਾ Canada ਦੀ ਫਲਾਈਟਾਂ ਉੱਤੇ ਤਿੱਖਿਆ ਅਸਰ, ਇੱਕ ਸੌ ਸੰਤਾਲੀ ਉਡਾਨਾਂ ਰੱਦ ਤੇ ਸੱਤ ਸੌ ਸਤਾਰਾਂ ਉਡਾਨਾਂ 'ਚ ਦੇਰੀ ਕੀਤੀ ਗਈ ਦਰਜ। ਯਾਤਰੀਆਂ ਨੂੰ ਫਲਾਈਟ ਸਟੇਟਸ ਦੀ ਨਿਯਮਿਤ ਜਾਂਚ ਕਰਨ ਦੀ ਕੀਤੀ ਅਪੀਲ। Canada ਦੇ ਵੱਡੇ ਨਸ਼ਾ ਤਸਕਰ ਦੇ ਟਿਕਾਣਿਆਂ ਉੱਤੇ ਛਾਪੇ, ਰਾਇਨ ਵੈਡਿੰਗ ਦੇ ਟਿਕਾਣਿਆਂ ਤੋਂ ਅਹਿਮ ਦਸਤਾਵੇਜ਼ ਹੋਏ ਬਰਾਮਦ। ਪੰਜਾਬੀ ਟਰੱਕ ਡਰਾਈਵਰ ਨੂੰ ਡਰਾ ਧਮਕਾ ਕੇ ਕਰਵਾਉਂਦਾ ਸੀ ਤਸਕਰੀ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
ਇਸ ਬਾਕਸਿੰਗ ਡੇ ਉੱਤੇ ਗ੍ਰੇਟਰ ਟੋਰਾਂਟੋ ਏਰੀਆ ਯਾਨੀ ਕਿ ਜੀਟੀਏ ਦੇ ਵਿੱਚ ਖਰੀਦਦਾਰੀ ਜਾਂ ਘੁੰਮਣ ਦੀ ਯੋਜਨਾ ਬਣਾਉਣ ਵਾਲਿਆਂ ਦੇ ਲਈ ਖਾਸ ਸਾਵਧਾਨੀ ਦੀ ਲੋੜ ਹੈ। ਮੌਸਮ ਵਿਭਾਗ ਅਤੇ ਸੜਕ ਸੁਰੱਖਿਆ ਏਜੰਸੀਆਂ ਲੋਕਾਂ ਨੂੰ ਸਲਾਹ ਦੇ ਰਹੀਆਂ ਨੇ ਕਿ ਉਹ ਵਾਧੂ ਸਬਰ ਰੱਖਣ ਅਤੇ ਬਰਫੀਲੇ ਮੌਸਮ ਦੇ ਲਈ ਪੂਰੀ ਤਿਆਰੀ ਦੇ ਨਾਲ ਹੀ ਘਰੋਂ ਨਿਕਲਣ। ਸੀ ਏ ਏ ਦੀ ਬੁਲਾਰੇ ਨਾਦੀਆ ਮਾਟੋਸ ਨੇ ਸੀ ਏ ਏ ਦੀ ਬੁਲਾਰੇ ਨਾਦੀਆ ਮਾਟੋਸ ਨੇ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਤੁਹਾਨੂੰ ਬੇਹੱਦ ਲੋੜ ਨਹੀਂ ਹੈ ਅਤੇ ਤੁਹਾਡਾ ਖੇਤਰ ਮੌਸਮ ਦੇ ਨਾਲ ਪ੍ਰਭਾਵਿਤ ਹੋ ਸਕਦਾ ਹੈ, ਤਾਂ ਸਭ ਤੋਂ ਸੁਰੱਖਿਅਤ ਜਗ੍ਹਾ ਤੁਹਾਡਾ ਘਰ ਰਹਿਣਾ ਹੈ। ਵਾਤਾਵਰਣ Canada ਦੇ ਵੱਲੋਂ ਟੋਰਾਂਟੋ ਜੀਟੀਏ ਦੇ ਜ਼ਿਆਦਾਤਰ ਇਲਾਕਿਆਂ ਤੇ ਦੱਖਣੀ ਓਨਟਾਰੀਓ ਦੇ ਵੱਡੇ ਹਿੱਸੇ ਦੇ ਲਈ ਬਰਫ਼ਬਾਰੀ ਦੀ ਪੀਲੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਅਨੁਸਾਰ ਟੋਰਾਂਟੋ ਦੇ ਵਿੱਚ ਅੱਠ ਤੋਂ ਬਾਰਾਂ ਸੈਂਟੀਮੀਟਰ ਤੱਕ ਮਹੱਤਵਪੂਰਨ ਬਰਫ਼ਬਾਰੀ ਹੋਵੇਗੀ। ਚੇਤਾਵਨੀ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਅੱਜ ਦੁਪਹਿਰ ਬਰਫ਼ ਪੱਛਮ ਤੋਂ ਪੂਰਬ ਦੇ ਵੱਲ ਫੈਲਦੀ ਹੋਈ ਸ਼ਾਮ ਤੱਕ ਜਾਰੀ ਰਹੇਗੀ। ਕਈ ਥਾਵਾਂ ਤੇ ਬਰਫ਼ ਕਾਫੀ ਭਾਰੀ ਹੋ ਸਕਦੀ ਹੈ, ਜਿਸ ਦੇ ਨਾਲ ਵਿਜ਼ਿਬਿਲਟੀ ਘੱਟ ਹੋਣ ਦੀ ਵੀ ਸੰਭਾਵਨਾ ਹੈ ਤੇ ਕੁਝ ਇਲਾਕਿਆਂ ਦੇ ਵਿੱਚ ਬਰਫ਼ ਦੇ ਗੜੇ ਵੀ ਪੈ ਸਕਦੇ ਨੇ। ਸਵੇਰੇ ਲਗਭਗ ਸਾਢੇ ਅੱਠ ਵਜੇ ਟੋਰਾਂਟੋ ਦੇ ਡਾਊਨਟਾਊਨ ਦੇ ਵਿੱਚ ਹਲਕੀ ਬਰਫ਼ ਪੈਣੀ ਸ਼ੁਰੂ ਹੋ ਗਈ ਸੀ, ਜਦਕਿ ਦੁਪਹਿਰ ਤੱਕ ਕਈ ਸੈਂਟੀਮੀਟਰ ਬਰਫ਼ ਜ਼ਮੀਨ ਉੱਤੇ ਇਕੱਠੀ ਹੋ ਚੁੱਕੀ ਸੀ। ਇਸ ਸਮੇਂ Toronto, York Region, Durham, Barrie, Peterborough, Belleville, Cates County ਦੇ ਨਾਲ ਹੀ ਦੱਖਣੀ ਪੱਛਮੀ ਅਤੇ ਉੱਤਰੀ ਓਨਟਾਰੀਓ ਦੇ ਕਈ ਹਿੱਸੇ ਦੇ ਲਈ ਵੀ ਪੀਲੀ ਚੇਤਾਵਨੀ ਜਾਰੀ ਕੀਤੀ ਗਈ ਹੈ। ਵਾਤਾਵਰਣ Canada ਨੇ ਦੱਸਿਆ ਕਿ Canada ਘੱਟ ਦਬਾਅ ਪ੍ਰਣਾਲੀ ਦੇ ਰਸਤੇ ਨੂੰ ਲੈ ਕੇ ਹਾਲੇ ਵੀ ਕੁਝ ਅਨਿਸ਼ਚਿਤ ਹੈ, ਜੋ ਬਰਫ਼ਬਾਰੀ ਵਾਲੇ ਖੇਤਰਾਂ ਦੀ ਪੂਰਬੀ ਹਿੱਸੇ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਸ ਕਾਰਨ ਯਾਤਰਾ ਚੁਣੌਤੀਪੂਰਨ ਹੋ ਸਕਦੀ ਹੈ। ਮੌਸਮ ਏਜੰਸੀ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਉਹ ਯਾਤਰਾ ਦੇ ਲਈ ਵਾਧੂ ਸਮਾਂ ਰੱਖਣ, ਕਿਉਂਕਿ ਬਰਫ਼ ਜਮ੍ਹਾਂ ਹੋਣ ਦੇ ਨਾਲ ਸੜਕਾਂ ਤੇ ਫੁੱਟਪਾਥ ਫਿਸਲਣ ਵਾਲੇ ਹੋ ਸਕਦੇ ਨੇ ਅਤੇ ਵਿਜ਼ਿਬਿਲਟੀ ਘੱਟ ਹੋ ਸਕਦੀ ਹੈ।
ਸੀ ਏ ਏ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਬਾਹਰ ਜਾਣਾ ਜ਼ਰੂਰੀ ਹੋਵੇ ਤਾਂ ਰੂਟ ਅਤੇ ਸੜਕਾਂ ਦੀ ਸਥਿਤੀ ਪਹਿਲਾਂ ਤੋਂ ਚੈੱਕ ਕੀਤੀ ਜਾਵੇ। ਨਾਦੀਆ ਮਾਟੋਜ਼ ਨੇ ਵੀ ਕਿਹਾ ਹੈ ਕਿ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਵਿਜ਼ੀਬਿਲਟੀ ਸਭ ਤੋਂ ਵੱਡਾ ਮਸਲਾ ਹੁੰਦਾ ਹੈ। ਆਪਣੀਆਂ ਲਾਈਟਾਂ, ਵਿੰਡਸ਼ੀਲਡ ਵਾਈਪਰ, ਵਾਧੂ ਤਰਲ ਪਦਾਰਥ, ਐਮਰਜੈਂਸੀ ਕਿੱਟ ਅਤੇ ਮੋਬਾਈਲ ਚਾਰਜਰ ਜ਼ਰੂਰ ਨਾਲ ਰੱਖੋ। ਇਸ ਦਰਮਿਆਨ ਟੋਰਾਂਟੋ ਸ਼ਹਿਰ ਨੇ ਦੱਸਿਆ ਕਿ ਸਰਦੀਆਂ ਦੇ ਮੌਸਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵਾਰਮਿੰਗ ਸੈਂਟਰ ਖੁੱਲ੍ਹੇ ਨੇ। ਇਹ ਸੈਂਟਰ ਇੱਕ ਸੌ ਛੱਤੀ ਸਪੈਡੀਨਾ ਰੋਡ, ਇਕਿਆਸੀ ਐਲਿਜ਼ਾਬੇਥ ਸਟਰੀਟ, ਬਾਰਾਂ ਹੋਮਜ਼ ਐਵੇਨਿਊ, ਅੱਠ ਸੌ ਪਚਾਸੀ ਸਕਾਰਬਰੋ ਗੋਲਫ ਕਲੱਬ ਰੋਡ ਅਤੇ ਤਿੰਨ ਸੌ ਉਣੰਜਾ ਚਾਰਲਸ ਸਟਰੀਟ ਉੱਤੇ ਸਥਿਤ ਨੇ। ਸ਼ਹਿਰ ਨੇ ਵੀ ਸਪਸ਼ਟ ਕੀਤਾ ਕਿ ਬਰਫ਼ ਪੈਣ ਦੇ ਨਾਲ-ਨਾਲ ਕਈ ਦੌਰਾਂ ਦੇ ਵਿੱਚ ਹਲ ਵਾਹੁਣ ਦੀ ਕਾਰਵਾਈ ਵੀ ਕੀਤੀ ਜਾਵੇਗੀ, ਤਾਂ ਜੋ ਸੜਕਾਂ ਤੇ ਫੁੱਟਪਾਥਾਂ ਨੂੰ ਜਿੰਨਾ ਸੰਭਵ ਹੋ ਸਕੇ ਸਾਫ਼ ਰੱਖਿਆ ਜਾ ਸਕੇ। ਉਧਰ ਟੋਰਾਂਟੋ ਪੀਅਰਸਨ ਹਵਾਈ ਅੱਡੇ ਨੇ ਵੀ ਯਾਤਰੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਉਡਾਨ ਦੀ ਸਥਿਤੀ ਪਹਿਲਾਂ ਜਾਂਚਣ ਅਤੇ ਹਵਾਈ ਅੱਡੇ ਉੱਤੇ ਪਹੁੰਚਣ ਦੇ ਲਈ ਵਾਧੂ ਸਮਾਂ ਕੱਢਣ। ਮੌਸਮ ਦੀ ਗੱਲ ਕਰੀਏ ਤਾਂ ਟੋਰਾਂਟੋ ਦੇ ਵਿੱਚ ਅੱਜ ਵੱਧ ਤੋਂ ਵੱਧ ਤਾਪਮਾਨ ਚਾਰ ਡਿਗਰੀ ਸੈਲਸੀਅਸ ਰਹਿਣ ਦੀ ਉਮੀਦ ਹੈ, ਪਰ ਤੇਜ਼ ਹਵਾਵਾਂ ਕਾਰਨ ਇਹ ਸਤਾਰਾਂ ਵਰਗਾ ਮਹਿਸੂਸ ਹੋ ਸਕਦਾ ਹੈ। ਹਵਾਵਾਂ ਦੀ ਰਫ਼ਤਾਰ ਪੰਜਾਹ ਕਿਲੋਮੀਟਰ ਪ੍ਰਤੀ ਘਟ ਸਕਦੀ ਹੈ। ਸ਼ਨੀਵਾਰ ਨੂੰ ਵੀ ਮਿਲਦਾ ਜੁਲਦਾ ਮੌਸਮ ਰਹਿਣ ਦੀ ਸੰਭਾਵਨਾ ਹੈ, ਜਦਕਿ ਐਤਵਾਰ ਨੂੰ ਤਾਪਮਾਨ ਦੋ ਡਿਗਰੀ ਸੈਲਸੀਅਸ ਤੱਕ ਵੱਧ ਸਕਦਾ ਹੈ ਤੇ ਮੀਂਹ ਪੈਣ ਦੀ ਸੰਭਾਵਨਾ ਸੱਠ ਫੀਸਦੀ ਦੱਸੀ ਜਾ ਰਹੀ ਹੈ। ਕਿਊਬੈਕ ਦੇ ਵਿੱਚ America Canada ਸਰਹੱਦ ਉੱਤੇ ਗੈਰ ਕਾਨੂੰਨੀ ਦਾਖਲੇ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਹੈਤੀਆਈ ਮੂਲ ਦੇ ਉੱਨੀ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਇੱਕ ਸਮੂਹ ਨੂੰ ਵੀਰਵਾਰ ਰਾਤ ਮੋਂਟੇਰੇਗੀ ਖੇਤਰ ਦੇ ਵਿੱਚ ਹੈਲਵਾਕ ਨੇੜੇ ਗ੍ਰਿਫਤਾਰ ਕੀਤਾ ਗਿਆ। ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਯਾਨੀ ਆਰਸੀਐਮਪੀ ਨੇ ਪੁਸ਼ਟੀ ਕੀਤੀ ਹੈ ਕਿ ਇਹ ਸਮੂਹ, ਜਿਸ ਦੇ ਵਿੱਚ ਇੱਕ ਸਾਲ ਤੋਂ ਲੈ ਕੇ ਸੱਠ ਸਾਲ ਦੀ ਉਮਰ ਤੱਕ ਦੇ ਵਿਅਕਤੀ ਸ਼ਾਮਲ ਨੇ, ਉਹ America ਤੋਂ Canada ਵਿੱਚ ਕਥਿਤ ਤੌਰ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਇਆ ਸੀ। ਆਰਸੀਐਮਪੀ ਦੇ ਅਨੁਸਾਰ ਯੂਨਾਈਟਿਡ ਸਟੇਟਸ ਬਾਰਡਰ ਪੈਟਰੋਲ ਦੇ ਵੱਲੋਂ ਇਸ ਉਲੰਘਣਾ ਦੀ ਸੂਚਨਾ ਸ਼ਾਮ ਛੇ ਵਜੇ ਤੋਂ ਥੋੜ੍ਹੀ ਦੇਰ ਪਹਿਲਾਂ ਕੈਨੇਡੀਅਨ ਅਧਿਕਾਰੀਆਂ ਨੂੰ ਦਿੱਤੀ ਗਈ ਸੀ। ਇਸ ਤੋਂ ਬਾਅਦ ਸਰਹੱਦੀ ਇਲਾਕੇ ਦੇ ਵਿੱਚ ਤੁਰੰਤ ਤਲਾਸ਼ੀ ਮੁਹਿੰਮ ਵੀ ਸ਼ੁਰੂ ਕੀਤੀ ਗਈ। ਪੁਲਿਸ ਨੇ ਦੱਸਿਆ ਕਿ ਜੰਗਲ ਦੇ ਵਿੱਚ ਲੁਕੇ ਹੋਏ ਪੰਦਰਾਂ ਲੋਕਾਂ ਨੇ ਪਹਿਲੇ ਸਮੂਹ ਨੂੰ ਸ਼ਾਮ ਸੱਤ ਵਜੇ ਤੋਂ ਥੋੜ੍ਹੀ ਦੇਰ ਪਹਿਲਾਂ ਲੱਭ ਲਿਆ। ਇਹ ਕਾਰਵਾਈ Champlain Integrated Border Enforcement Team ਯਾਨੀ ਕਿ ਆਈ ਬੀ ਈ ਟੀ ਦੇ ਵੱਲੋਂ ਕੀਤੀ ਗਈ, ਜਿਸ ਦੇ ਵਿੱਚ ਫੈਲੀਫੀਲਡ ਆਈ ਬੀ ਈ ਟੀ ਦੀ ਸਹਾਇਤਾ ਵੀ ਸ਼ਾਮਲ ਸੀ। ਬਾਕੀ ਬਚੇ ਲੋਕਾਂ ਦੀ ਭਾਲ ਅਤੀ ਦੀ ਠੰਡ ਦੇ ਬਾਵਜੂਦ ਰਾਤ ਸਾਢੇ ਦਸ ਵਜੇ ਤੱਕ ਜਾਰੀ ਰਹੀ। ਆਰਸੀਐਮਪੀ ਨੇ ਕਿਹਾ ਕਿ ਅੱਠ ਲੋਕਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿਨ੍ਹਾਂ ਵਿੱਚੋਂ ਛੇ ਨੂੰ ਠੰਡ ਕਾਰਨ ਇਲਾਜ ਦੀ ਲੋੜ ਪਈ ਤੇ ਇਸੇ ਨਾਲ ਹੀ ਦੋ ਛੋਟੇ ਬੱਚਿਆਂ ਨੂੰ ਵੀ ਸਾਵਧਾਨੀ ਵਜੋਂ ਹਸਪਤਾਲ ਲਿਜਾਇਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਉਪਲਬਧ ਜਾਣਕਾਰੀ ਦੇ ਆਧਾਰ ਉੱਤੇ ਕਿਸੇ ਦੀ ਜਾਨ ਨੂੰ ਤੁਰੰਤ ਖਤਰਾ ਨਹੀਂ ਹੈ। ਇਹਨਾਂ ਸਾਰੇ ਵਿਅਕਤੀਆਂ ਨੇ Canada ਵਿੱਚ ਸ਼ਰਨ ਦੀ ਬੇਨਤੀ ਕੀਤੀ ਹੈ। ਆਰਸੀਐਮਪੀ ਨੇ ਇਸ ਮਾਮਲੇ ਉੱਤੇ ਚੇਤਾਵਨੀ ਜਾਰੀ ਕਰਦੇ ਹੋਏ ਕਿਹਾ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਬਹੁਤ ਖਤਰਨਾਕ ਹੁੰਦੀ ਹੈ, ਖਾਸ ਕਰਕੇ ਸਰਦੀਆਂ ਦੇ ਮੌਸਮ ਦੇ ਵਿੱਚ। ਪੁਲਿਸ ਅਨੁਸਾਰ ਅਜਿਹੇ ਪ੍ਰਵਾਸੀ ਅਕਸਰ ਮੌਸਮ ਦੇ ਅਨੁਕੂਲ ਕੱਪੜਿਆਂ ਜਾਂ ਜ਼ਰੂਰੀ ਸਾਧਨਾਂ ਤੋਂ ਬਿਨਾਂ ਹੁੰਦੇ ਨੇ ਅਤੇ ਕਈ ਖੇਤਰ ਦੇ ਵਿੱਚ ਭੂਮੀ ਬਹੁਤ ਹੀ ਮੁਸ਼ਕਲ ਹੁੰਦੀ ਹੈ।
ਇਸ ਮਾਮਲੇ ਦੇ ਨਾਲ ਜੁੜੀ ਹੋਰ ਕਾਰਵਾਈ ਦੌਰਾਨ ਇੱਕ ਵਿਅਕਤੀ ਨੂੰ ਕਸਟਮ ਐਕਟ ਦੀ ਧਾਰਾ ਇੱਕ ਸੌ ਸਤਾਰਾਂ ਦੇ ਤਹਿਤ ਗ੍ਰਿਫਤਾਰ ਵੀ ਕੀਤਾ ਗਿਆ। ਆਰਸੀਐਮਪੀ ਦਾ ਕਹਿਣਾ ਹੈ ਕਿ ਅਧਿਕਾਰੀਆਂ ਦੇ ਕੋਲ ਇਹ ਮੰਨਣ ਦਾ ਕਾਰਨ ਸੀ ਕਿ ਉਹ ਵਿਅਕਤੀ ਆਪਣੇ ਵਾਹਨ ਰਾਹੀਂ ਇਹਨਾਂ ਪ੍ਰਵਾਸੀਆਂ ਦੇ ਵਿੱਚੋਂ ਕੁਝ ਨੂੰ ਚੁੱਕਣ ਦੇ ਲਈ ਖੇਤਰ ਦੇ ਨੇੜੇ ਮੌਜੂਦ ਸੀ। ਉਸ ਵਿਅਕਤੀ ਦੀ ਗੱਡੀ ਜ਼ਬਤ ਕਰ ਲਈ ਗਈ ਹੈ ਅਤੇ ਮਾਮਲੇ ਦੀ ਜਾਂਚ ਹਲੇ ਵੀ ਜਾਰੀ ਹੈ। ਇਹ ਘਟਨਾ ਇੱਕ ਵਾਰ ਫੇਰ ਸਰਹੱਦੀ ਇਲਾਕਿਆਂ ਦੇ ਵਿੱਚ ਗੈਰਕਾਨੂੰਨੀ ਪ੍ਰਵਾਸ ਅਤੇ ਉਸ ਦੇ ਨਾਲ ਜੁੜੇ ਖਤਰਨਾਕ ਹਾਲਾਤਾਂ ਵੱਲ ਧਿਆਨ ਖਿੱਚਦੀ ਹੈ, ਖਾਸ ਕਰਕੇ ਜਦੋਂ ਮੌਸਮ ਬਹੁਤ ਸਖਤ ਹੋਵੇ। Canada ਭਰ ਦੇ ਵਿੱਚ ਹਵਾਈ ਯਾਤਰਾ ਇਸ ਵੇਲੇ ਭਾਰੀ ਉਲਝਣਾਂ ਦਾ ਸਾਹਮਣਾ ਕਰ ਰਹੀ ਹੈ, ਜਿੱਥੇ ਜੈਜ਼, ਏਅਰ Canada, ਵੈਸਟਜੈਟ, ਪੋਰਟਰ ਸਮੇਤ ਕਈ ਵੱਡੀਆਂ ਏਅਰਲਾਈਨਾਂ ਦੀਆਂ ਉਡਾਨਾਂ ਪ੍ਰਭਾਵਿਤ ਹੋਈਆਂ ਨੇ। ਭਾਰੀ ਬਰਫ਼ਬਾਰੀ ਅਤੇ ਸਰਦੀਆਂ ਦੇ ਮੌਸਮ ਕਾਰਨ ਹਜ਼ਾਰਾਂ ਯਾਤਰੀ ਹਵਾਈ ਅੱਡਿਆਂ ਉੱਤੇ ਫਸੇ ਹੋਏ ਨੇ। ਤਾਜ਼ਾ ਅੰਕੜਿਆਂ ਦੇ ਮੁਤਾਬਕ ਅੱਜ ਦੇ ਦਿਨ ਇੱਕ ਸੌ ਸੰਤਾਲੀ ਉਡਾਨਾਂ ਰੱਦ ਕੀਤੀਆਂ ਗਈਆਂ ਨੇ, ਜਦਕਿ ਸੱਤ ਸੌ ਸਤਾਰਾਂ ਉਡਾਨਾਂ ਦੇ ਵਿੱਚ ਦੇਰੀ ਦਰਜ ਕੀਤੀ ਗਈ ਹੈ। ਇਹ ਰੁਕਾਵਟਾਂ Toronto, Montreal, Vancouver, Ottawa, Quebec City ਅਤੇ ਹੋਰ ਪ੍ਰਮੁੱਖ ਹਵਾਈ ਅੱਡਿਆਂ ਉੱਤੇ ਵੀ ਦੇਖਣ ਨੂੰ ਮਿਲਦੀਆਂ ਨੇ। ਵਾਤਾਵਰਣ ਅਤੇ ਜਲਵਾਯੂ ਪਰਿਵਰਤਨ Canada ਵੱਲੋਂ ਟੋਰਾਂਟੋ, ਪਿਕਰਿੰਗ, ਓਸ਼ਾਵਾ, ਓਕਸਬਿਲਸ, ਵੌਗਨ, ਬੇਲਵਿਲ ਅਤੇ ਕਿਊਬਿਕ ਦੇ ਕਈ ਹਿੱਸਿਆਂ ਲਈ ਸਰਦੀਆਂ ਦੀਆਂ ਮੌਸਮ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਇਹਨਾਂ ਚੇਤਾਵਨੀਆਂ ਦੇ ਚਲਦੇ ਭਾਰੀ ਬਰਫ਼ਬਾਰੀ, ਘੱਟ ਦ੍ਰਿਸ਼ਟੀ ਅਤੇ ਫਿਸਲਣ ਵਾਲੇ ਰਨਵੇ ਹਾਈਵੇ ਆਵਾਜਾਈ ਦੇ ਲਈ ਵੱਡੀ ਚੁਣੌਤੀ ਬਣੇ ਹੋਏ ਨੇ। ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਸਭ ਤੋਂ ਵੱਧ ਪ੍ਰਭਾਵਿਤ ਹਵਾਈ ਅੱਡਿਆਂ ਦੇ ਵਿੱਚੋਂ ਇੱਕ ਹੈ। ਇੱਥੇ ਏਅਰ Canada ਦੇ ਲਗਭਗ ਛਿਆਲੀ ਫੀਸਦੀ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਦਕਿ ਜੈਜ਼ ਨੇ ਆਪਣੀਆਂ ਚੌਂਤੀ ਫੀਸਦੀ ਉਡਾਨਾਂ ਰੱਦ ਕੀਤੀਆਂ ਨੇ ਅਤੇ ਛੱਤੀ ਫੀਸਦੀ ਵਿੱਚ ਦੇਰੀ ਹੋ ਰਹੀ ਹੈ। ਇਸ ਤੋਂ ਇਲਾਵਾ ਏਅਰ Canada ਰੂਸ ਦੀਆਂ ਚੌਂਹਠ ਫੀਸਦੀ ਅਤੇ ਵੈਸਟਜੈਟ ਦੀਆਂ ਪੈਂਤੀ ਫੀਸਦੀ ਉਡਾਨਾਂ ਦੇਰੀ ਦਾ ਸ਼ਿਕਾਰ ਨੇ। ਮੌਂਟਰੀਅਲ ਟਰੂਡੋ ਇੰਟਰਨੈਸ਼ਨਲ ਏਅਰਪੋਰਟ ਉੱਤੇ ਵੀ ਹਾਲਾਤ ਕੁਝ ਬਿਹਤਰ ਨਹੀਂ ਹਨ। ਇੱਥੇ ਏਅਰ Canada ਦੀਆਂ ਛੱਬੀ ਫੀਸਦੀ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਦਕਿ ਪੋਰਟਰ ਏਅਰਲਾਈਨਸ ਅਤੇ ਵੈਸਟਜੈਟ ਦੀਆਂ ਲਗਭਗ ਪੈਂਤੀ ਫੀਸਦੀ ਉਡਾਨਾਂ ਪ੍ਰਭਾਵਿਤ ਹੋਈਆਂ ਨੇ। ਭਾਰੀ ਬਰਫ਼ਬਾਰੀ ਦੱਖਣੀ ਅਤੇ ਪੂਰਬੀ ਓਂਟਾਰੀਓ ਦੇ ਨਾਲ-ਨਾਲ ਕਿਊਬੈਕ ਦੇ ਕਈ ਇਲਾਕਿਆਂ ਦੇ ਵਿੱਚ ਜਾਰੀ ਰਹਿਣ ਦੀ ਸੰਭਾਵਨਾ ਹੈ, ਜਿਸ ਕਾਰਨ ਹਾਲਾਤ ਹੋਰ ਵੀ ਵਿਗੜ ਸਕਦੇ ਨੇ। ਏਅਰਲਾਈਨ ਦਾ ਕਹਿਣਾ ਹੈ ਕਿ ਮੌਸਮ ਦੇ ਵਿੱਚ ਸੁਧਾਰ ਆਉਣ ਤੱਕ ਉਡਾਨਾਂ ਦੀ ਸਮਾਂ ਸੂਚੀ ਅਸਥਿਰ ਰਹਿ ਸਕਦੀ ਹੈ। ਇਸ ਦਰਮਿਆਨ ਯਾਤਰੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੀ ਫਲਾਈਟ ਸਟੇਟਸ ਦੀ ਨਿਯਮਿਤ ਜਾਂਚ ਕਰਦੇ ਰਹਿਣ। ਯਾਤਰੀ ਏਅਰਲਾਈਨ ਦੀ ਵੈਬਸਾਈਟ, ਮੋਬਾਈਲ ਐਪ ਜਾਂ ਹਵਾਈ ਅੱਡੇ ਦੇ ਡਿਸਪਲੇ ਬੋਰਡ ਰਾਹੀਂ ਤਾਜ਼ਾ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ। ਜੇਕਰ ਉਡਾਨ ਰੱਦ ਹੋ ਜਾਂ ਫਿਰ ਕਾਫੀ ਦੇਰੀ ਦੇ ਨਾਲ ਚੱਲ ਰਹੀ ਹੋਵੇ ਤਾਂ ਯਾਤਰੀ ਨੂੰ ਰੀਬੁਕਿੰਗ ਜਾਂ ਮੁਆਵਜ਼ੇ ਦੇ ਲਈ ਸਿੱਧਾ ਏਅਰਲਾਈਨ ਦੇ ਨਾਲ ਸੰਪਰਕ ਕਰਨ ਦੀ ਵੀ ਸਲਾਹ ਦਿੱਤੀ ਗਈ ਹੈ। ਜ਼ਿਆਦਾਤਰ ਏਅਰਲਾਈਨਾਂ ਦੀ ਦੇਰੀ ਦੀ ਸਥਿਤੀ ਵਿੱਚ ਭੋਜਨ ਵਾਊਚਰ ਜਾਂ ਅਗਲੀ ਉਪਲਬਧ ਉਡਾਨਾਂ ਉੱਤੇ ਬੁਕਿੰਗ ਦੀ ਸਹੂਲਤ ਦਿੰਦੀਆਂ ਨੇ। ਮਾਹਰਾਂ ਦਾ ਕਹਿਣਾ ਹੈ ਕਿ ਯਾਤਰੀਆਂ ਨੂੰ ਹਵਾਈ ਅੱਡਿਆਂ ਉੱਤੇ ਲੰਬੇ ਇੰਤਜ਼ਾਰ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ ਅਤੇ ਨਾਲ ਹੀ ਪਾਣੀ, ਸਨੈਕਸ, ਦਵਾਈਆਂ ਅਤੇ ਜ਼ਰੂਰੀ ਸਮਾਨ ਨਾਲ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸੁਰੱਖਿਆ ਜਾਂਚ ਅਤੇ ਚੈੱਕ ਇਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ, ਇਸ ਲਈ ਹਵਾਈ ਅੱਡੇ ਉੱਤੇ ਜਲਦੀ ਪਹੁੰਚਣਾ ਬਿਹਤਰ ਰਹੇਗਾ। ਕੁੱਲ ਮਿਲਾ ਕੇ Canada ਦੀ ਹਵਾਈ ਯਾਤਰਾ ਪ੍ਰਣਾਲੀ ਇਸ ਸਮੇਂ ਭਾਰੀ ਦਬਾਅ ਹੇਠ ਹੈ। ਸੱਤ ਸੌ ਸਤਾਰਾਂ ਦੇਰੀਆਂ ਅਤੇ ਇੱਕ ਸੌ ਸੰਤਾਲੀ ਰੱਦ ਉਡਾਨਾਂ ਦੇ ਮੱਦੇਨਜ਼ਰ ਯਾਤਰੀਆਂ ਦੇ ਲਈ ਸਬਰ, ਲਚਕਦਾਰਤਾ ਅਤੇ ਸੂਚਿਤ ਰਹਿਣਾ ਬਹੁਤ ਜ਼ਰੂਰੀ ਹੈ। ਸਹੀ ਜਾਣਕਾਰੀ ਅਤੇ ਪਹਿਲਾਂ ਤੋਂ ਤਿਆਰੀ ਦੇ ਨਾਲ ਹੀ ਯਾਤਰੀ ਇਸ ਮੁਸ਼ਕਲ ਹਾਲਾਤਾਂ ਦੇ ਵਿੱਚ ਆਪਣੀ ਯਾਤਰਾ ਨੂੰ ਕੁਝ ਹੱਦ ਤੱਕ ਆਸਾਨ ਬਣਾ ਸਕਦੇ ਨੇ।
Canada ਦੇ ਪੰਜਾਬੀ ਟਰੱਕ ਡਰਾਈਵਰਾਂ ਨੂੰ ਡਰਾ ਧਮਕਾ ਕੇ ਨਸ਼ਾ ਤਸਕਰੀ ਕਰਵਾਉਣ ਵਾਲੇ ਰਾਇਨ ਵੈਡਿੰਗ ਦੇ ਟਿਕਾਣੇ ਉੱਤੇ ਛਾਪਾ ਮਾਰਦਿਆਂ ਮੈਕਸੀਕਨ ਪੁਲਿਸ ਦੇ ਵੱਲੋਂ ਬਾਹਠ ਮਹਿੰਗੇ ਮੋਟਰਸਾਈਕਲ, ਦੋ ਗੱਡੀਆਂ, ਦੋ ਓਲੰਪਿਕ ਮੈਡਲ, ਮੈਥਾਫੈਂਟਾਮਿਨ ਗੋਲੀਆਂ ਅਤੇ ਅਹਿਮ ਦਸਤਾਵੇਜ਼ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ। America ਦੇ ਜਾਂਚਕਰਤਾਵਾਂ ਦੇ ਵੱਲੋਂ ਰਾਇਨ ਵੈਡਿੰਗ ਦੇ ਮੈਕਸੀਕੋ ਸਿਟੀ ਜਾਂ ਇਸ ਦੇ ਨਾਲ ਲੱਗਦੇ ਕਿਸੇ ਸੂਬੇ ਦੇ ਵਿੱਚ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਗਿਆ ਅਤੇ ਪਿਛਲੇ ਮਹੀਨੇ ਮਿਆਮੀ ਵਿਖੇ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਵੱਲੋਂ ਤੇਰਾਂ ਮਿਲੀਅਨ ਡਾਲਰ ਮੁੱਲ ਦੀ ਮਰਸੀਡੀਜ਼ ਬਰਾਮਦ ਕੀਤੀ ਗਈ। ਐਫ ਬੀ ਆਈ ਹੁਣ ਸੋਸ਼ਲ ਮੀਡੀਆ ਰਾਹੀਂ ਵੈਡਿੰਗ ਦੀ ਪੈੜ ਨੱਪਣ ਦੇ ਯਤਨ ਕਰ ਰਹੀ ਹੈ, ਜੋ Canada ਵਿੱਚ ਕੋਕੀਨ ਦਾ ਸਭ ਤੋਂ ਵੱਡਾ ਦਰਾਮਦਕਾਰ ਮੰਨਿਆ ਜਾਂਦਾ ਹੈ। ਦੂਜੇ ਪਾਸੇ ਇੱਕ ਨਿਊਜ਼ ਰਿਪੋਰਟਰ ਕਹਿੰਦੀ ਹੈ ਕਿ ਵੈਡਿੰਗ ਦੀ ਕੋਲੰਬੀਅਨ ਗਰਲਫ੍ਰੈਂਡ ਮੈਕਸੀਕੋ ਸਿਟੀ ਦੇ ਪੱਛਮੀ ਇਲਾਕੇ ਦੇ ਵਿੱਚ ਰਹਿੰਦੀ ਹੈ ਤੇ ਉਹ ਵੀ ਨੇੜੇ-ਤੇੜੇ ਹੀ ਕਿਸੇ ਟਿਕਾਣੇ ਤੇ ਰਹਿੰਦਾ ਹੋਵੇਗਾ। ਇਹ ਇਲਾਕਾ ਕਾਰੋਬਾਰੀ ਜ਼ਿਲ੍ਹਾ ਮੰਨੇ ਜਾਂਦੇ ਸੈਂਟਾ ਫੇ ਤੋਂ ਜ਼ਿਆਦਾ ਦੂਰ ਨਹੀਂ ਹੈ। ਅਦਾਲਤੀ ਦਸਤਾਵੇਜ਼ ਮੁਤਾਬਕ ਵੈਡਿੰਗ ਦਾ ਸੱਜਾ ਹੱਥ ਮੰਨੇ ਜਾਂਦੇ ਐਂਡਰਿਊ ਕਲਾਰਕ ਦੇ ਨਾਲ ਉਸਦੀ ਮੁਲਾਕਾਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਮੈਕਸੀਕੋ ਸਿਟੀ ਦੀ ਇੱਕ ਕਾਫੀ ਸ਼ਾਪ ਤੇ ਹੋਈ ਸੀ। ਮੁਲਾਕਾਤ ਦੌਰਾਨ ਨਸ਼ਾ ਤਸਕਰ ਅਤੇ ਬਾਅਦ ਦੇ ਵਿੱਚ ਐਫ ਬੀ ਆਈ ਦਾ ਗਵਾਹ ਬਣਨ ਵਾਲਾ ਜੋਨਾਥਨ ਗਾਰਸ਼ੀਆ ਵੀ ਮੌਜੂਦ ਸੀ। ਮੌਂਟਰੀਅਲ ਦੇ ਵਿੱਚ ਜੰਮੇ ਗਾਰਸ਼ੀਆ ਨੂੰ ਇੱਕ ਸਾਲ ਬਾਅਦ ਕੋਲੰਬੀਆ ਵਿਖੇ ਕਤਲ ਕਰ ਦਿੱਤਾ ਗਿਆ ਤੇ ਯੂ ਐਸ ਪ੍ਰੋਸੀਕਿਊਟਰਸ ਦਾ ਕਹਿਣਾ ਹੈ ਕਿ ਇਹ ਕਤਲ ਵੈਡਿੰਗ ਨੇ ਕਰਵਾਇਆ। ਉਧਰ ਵੈਡਿੰਗ ਦੇ ਵਕੀਲ ਦੀਪਕ ਪਰਾਡਕਾਰ ਨੂੰ ਸਖਤ ਸ਼ਰਤਾਂ ਦੇ ਆਧਾਰ ਉੱਤੇ ਓਨਟਾਰੀਓ ਦੀ ਅਦਾਲਤ ਤੋਂ ਜ਼ਮਾਨਤ ਮਿਲ ਚੁੱਕੀ ਹੈ। ਦੱਸੀ ਕਿ ਓਨਟਾਰੀਓ ਦੇ ਥੰਡਰ ਬੇ ਵਿਖੇ ਜੰਮੇ ਰਾਇਨ ਵੈਂਡਿੰਗ ਨੇ ਦੋ ਹਜ਼ਾਰ ਦੋ ਦੇ ਵਿੱਚ ਯੂਟਾਹ ਵਿਖੇ ਵਿੰਟਰ ਓਲੰਪਿਕਸ ਦੇ ਸਨੋਬੋਰਡਿੰਗ ਮੁਕਾਬਲੇ ਦੇ ਵਿੱਚ ਹਿੱਸਾ ਲਿਆ, ਪਰ ਉਹ ਅਪਰਾਧ ਦੀ ਦੁਨੀਆ ਦੇ ਵਿੱਚ ਕਿਵੇਂ ਦਾਖਲ ਹੋਇਆ, ਇਸ ਬਾਰੇ ਫਿਲਹਾਲ ਤੱਥ ਕੋਈ ਸਾਹਮਣੇ ਨਹੀਂ ਆ ਸਕੇ। Canada ਵਿੱਚ ਕ੍ਰਿਸਮਸ ਤੋਂ ਅਗਲਾ ਦਿਨ ਯਾਨੀ ਛੱਬੀ ਦਸੰਬਰ ਬਾਕਸਿੰਗ ਡੇ ਦੇ ਵਜੋਂ ਮਨਾਇਆ ਜਾਂਦਾ ਹੈ, ਪਰ ਇਸ ਦਿਨ ਦਾ ਸੰਬੰਧ ਕਿਸੇ ਬਾਕਸਿੰਗ ਭਾਵ ਮੁੱਕੇਬਾਜ਼ੀ ਤੋਂ ਨਹੀਂ, ਸਗੋਂ ਖਰੀਦਦਾਰੀ ਦੇ ਨਾਲ ਹੈ। Canada, ਯੂਕੇ, ਆਸਟ੍ਰੇਲੀਆ, ਨਿਊਜ਼ੀਲੈਂਡ, ਦੱਖਣੀ ਅਫਰੀਕਾ ਤੇ ਨਾਈਜੀਰੀਆ ਦੇ ਵਿੱਚ ਇਸ ਦਿਨ ਨੂੰ ਮਨਾਇਆ ਜਾਂਦਾ ਹੈ। ਦਰਅਸਲ ਇਸ ਦਿਨ ਦੀ ਸ਼ੁਰੂਆਤ ਮੁੱਢਲੇ ਤੌਰ ਉੱਤੇ ਇੰਗਲੈਂਡ ਵਿੱਚ ਹੋਈ ਸੀ ਅਤੇ ਉਕਤ ਦੇਸ਼ ਯੂਕੇ ਦੀਆਂ ਬਸਤੀਆਂ ਰਹਿ ਚੁੱਕੇ ਨੇ। ਬਾਕਸਿੰਗ ਡੇ ਦਾ ਨਾਮ ਕਿਵੇਂ ਪਿਆ, ਇਸ ਬਾਰੇ ਵੱਖ-ਵੱਖ ਕਿੱਸੇ ਨੇ ਤੇ ਉੱਨੀਵੀਂ ਸਦੀ ਦੇ ਵਿੱਚ ਛੱਬੀ ਦਸੰਬਰ ਨੂੰ ਅਮੀਰ ਅੰਗਰੇਜ਼ਾਂ ਦੇ ਨੌਕਰਾਂ ਨੂੰ ਛੁੱਟੀ ਮਿਲਦੀ ਸੀ ਤੇ ਕ੍ਰਿਸਮਸ ਵਾਲੇ ਦਿਨ ਕੰਮ ਕਰਨ ਤੋਂ ਬਾਅਦ ਇਹਨਾਂ ਨੌਕਰਾਂ ਨੂੰ ਘਰ ਲਿਜਾਣ ਦੇ ਲਈ ਕ੍ਰਿਸਮਸ ਦੇ ਤੋਹਫੇ ਅਤੇ ਭੋਜਨ ਦੇ ਨਾਲ ਡੱਬੇ ਦਿੱਤੇ ਜਾਂਦੇ ਸੀ। ਸੋ ਬਾਕਸਿੰਗ ਡੇ ਨੂੰ ਤੋਹਫੇ ਦੇ ਵਜੋਂ ਮਿਲੇ ਇਹਨਾਂ ਡੱਬਿਆਂ ਨੂੰ ਖੋਲ੍ਹਣ ਅਤੇ ਸਮੇਟਣ ਦੇ ਰੂਪ ਦੇ ਵਿੱਚ ਵੀ ਦੇਖਿਆ ਜਾਂਦਾ ਹੈ। ਕੁਝ ਕਥਾਵਾਂ ਮੁਤਾਬਕ ਇਸ ਦਿਨ ਦੀ ਸ਼ੁਰੂਆਤ ਚਰਚਾਂ ਦੇ ਵੱਲੋਂ ਗਰੀਬ ਲੋਕਾਂ ਦੇ ਲਈ ਪੈਸੇ ਇਕੱਠੇ ਕਰਨ ਦੇ ਲਈ ਬਾਹਰ ਡੱਬੇ ਰੱਖਣ ਤੋਂ ਹੋਈ ਸੀ। ਕੁਝ ਦੇਸ਼ਾਂ ਦੇ ਵਿੱਚ ਇਸ ਨੂੰ ਇੱਕ ਈਸਾਈ ਸੰਤ ਸੇਂਟ ਸਟੀਫਨ ਦੇ ਨਾਮ ਉੱਤੇ ਵੀ ਮਨਾਇਆ ਜਾਂਦਾ ਹੈ। Canada ਵਿੱਚ ਬ੍ਰਿਟਿਸ਼ ਕੋਲੰਬੀਆ ਅਤੇ ਅਲਬਰਟਾ ਨੂੰ ਛੱਡ ਕੇ ਹੋਰ ਸੂਬਿਆਂ ਦੇ ਵਿੱਚ ਬਾਕਸਿੰਗ ਡੇ ਉੱਤੇ ਸਰਕਾਰੀ ਛੁੱਟੀ ਹੁੰਦੀ ਹੈ। Canada ਵਿੱਚ ਬਾਕਸਿੰਗ ਡੇ ਨੂੰ ਖਰੀਦੋ ਫਰੋਖਤ ਵਾਲੇ ਦਿਨ ਵਜੋਂ ਵੀ ਦੇਖਿਆ ਜਾਂਦਾ ਹੈ। ਸਟੋਰਾਂ ਉੱਤੇ ਬਹੁਤ ਸਾਰੇ ਸਮਾਨ ਉੱਤੇ ਸੇਲ ਲੱਗਦੀ ਹੈ ਤੇ ਸਟੋਰ ਅੱਗੇ ਲੰਬੀਆਂ ਲਾਈਨਾਂ ਦੇਖਣ ਨੂੰ ਮਿਲਦੀਆਂ ਨੇ। ਬਲੈਕ ਫਰਾਈਡੇ ਵਾਂਗ ਹੀ ਕੈਨੇਡੀਅਨਸ ਖੁੱਲ੍ਹ ਕੇ ਸ਼ਾਪਿੰਗ ਕਰਦੇ ਨੇ। ਵੱਖ-ਵੱਖ ਸਟੋਰ ਮਾਲਕਾਂ ਦਾ ਕਹਿਣਾ ਹੈ ਕਿ ਲੋਕ ਸਟੋਰ ਖੁੱਲ੍ਹਣ ਤੋਂ ਪਹਿਲਾਂ ਹੀ ਲਾਈਨਾਂ ਲਗਾ ਕੇ ਖੜ੍ਹੇ ਹੋ ਜਾਂਦੇ ਨੇ ਤੇ ਵੱਖ-ਵੱਖ ਕੰਪਨੀਆਂ ਵੱਲੋਂ ਆਪਣੇ ਸਮਾਨ ਉੱਤੇ ਛੋਟ ਦਿੱਤੀ ਜਾਂਦੀ ਹੈ।
Canada ਲੰਬੇ ਸਮੇਂ ਤੋਂ ਸਿਹਤ ਅਤੇ ਵਿਗਿਆਨਕ ਜਾਣਕਾਰੀ ਲਈ ਸੰਯੁਕਤ ਰਾਜ America ਵੱਲ ਦੇਖਦਾ ਆ ਰਿਹਾ ਹੈ, ਪਰ ਹੁਣ ਇਹ ਭਰੋਸਾ ਹਿਲਦਾ ਨਜ਼ਰ ਆ ਰਿਹਾ ਹੈ ਤੇ ਸੰਘੀ ਸਿਹਤ ਮੰਤਰੀ ਮਾਰਜੋਰੀ ਮਿਸ਼ੇਲ ਦਾ ਕਹਿਣਾ ਹੈ ਕਿ America ਹੁਣ Canada ਲਈ ਸਿਹਤ ਜਾਣਕਾਰੀ ਦੇ ਮਾਮਲੇ ਵਿੱਚ ਇੱਕ ਭਰੋਸੇਮੰਦ ਸਾਥੀ ਨਹੀਂ ਰਿਹਾ। ਸਾਲ ਦੇ ਅੰਤ ਵਿੱਚ ਦਿੱਤੇ ਇੱਕ ਇੰਟਰਵਿਊ ਦੌਰਾਨ ਮਿਸ਼ੇਲ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਮੈਂ ਉਹਨਾਂ ਤੇ ਭਰੋਸੇਯੋਗ ਸਾਥੀ ਵਜੋਂ ਨਿਰਭਰ ਨਹੀਂ ਕਰ ਸਕਦੀ। ਹਾਲਾਂਕਿ ਉਹਨਾਂ ਨੇ ਮੰਨਿਆ ਕਿ ਕੁਝ ਖੇਤਰ ਦੇ ਵਿੱਚ America ਭਰੋਸੇਯੋਗ ਹੋ ਸਕਦਾ ਹੈ, ਪਰ ਟੀਕਾਕਰਨ ਨੂੰ ਉਹ ਇੱਕ ਅਜਿਹਾ ਮਾਮਲਾ ਮੰਨਦੀਆਂ ਨੇ ਜਿੱਥੇ Canada ਨੂੰ ਆਪਣਾ ਰਾਹ ਖੁਦ ਚੁਣਨਾ ਪਵੇਗਾ। ਪਿਛਲੇ ਸਾਲ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਉਹਨਾਂ ਦੇ ਪ੍ਰਸ਼ਾਸਨ ਦੇ ਵੱਲੋਂ ਸਿਹਤ ਸੰਸਥਾਵਾਂ ਦੇ ਵਿੱਚ ਕੀਤੇ ਗਏ ਬਦਲਾਅ ਕਾਫੀ ਵਿਵਾਦਤ ਰਹੇ ਨੇ। ਸਿਹਤ ਅਤੇ ਮਨੁੱਖੀ ਸੇਵਾਵਾਂ ਤੇ ਸਕੱਤਰ ਰੋਬਰਟ ਐਫ ਕੈਨੇਡੀ ਜੂਨੀਅਰ, ਜੋ ਟੀਕਾਕਰਨ ਵਿਰੋਧੀ ਵਿਚਾਰਾਂ ਦੇ ਲਈ ਜਾਣੇ ਜਾਂਦੇ ਨੇ, ਉਹਨਾਂ ਦੀ ਨਿਗਰਾਨੀ ਹੇਠ ਅਮਰੀਕੀ Centre for Disease Control of Prevention C D C the website ਵਿੱਚ ਵੀ ਤਬਦੀਲੀਆਂ ਕੀਤੀਆਂ ਗਈਆਂ। ਨਵੰਬਰ ਦੇ ਅਖੀਰ ਦੇ ਵਿੱਚ C D C ਦੀ ਵੈਬਸਾਈਟ ਉੱਤੇ ਉਸ ਸਥਾਪਿਤ ਵਿਗਿਆਨਕ ਨਤੀਜੇ ਨੂੰ ਚੁਣੌਤੀ ਦਿੱਤੀ ਗਈ ਕਿ ਟੀਕੇ ਔਟਿਜ਼ਮ ਦਾ ਕਾਰਨ ਨਹੀਂ ਬਣਦੇ। ਇਸ ਕਦਮ ਤੋਂ ਬਾਅਦ ਕਈ ਸਾਬਕਾ C D C ਅਧਿਕਾਰੀਆਂ ਨੇ ਚਿੰਤਾ ਜਤਾਈ ਹੈ ਕਿ ਹੁਣ ਏਜੰਸੀ ਵੱਲੋਂ ਜਾਰੀ ਕੀਤੀ ਜਾਣ ਵਾਲੀ ਟੀਕਾ ਸੰਬੰਧੀ ਜਾਣਕਾਰੀ ਉੱਤੇ ਭਰੋਸਾ ਕਰਨਾ ਵੀ ਔਖਾ ਹੋ ਸਕਦਾ ਹੈ। ਇਸ ਤੋਂ ਇਲਾਵਾ ਕੈਨੇਡੀ ਵੱਲੋਂ ਚੁਣੇ ਗਏ ਇੱਕ ਸਲਾਹਕਾਰ ਪੈਨਲ ਨੇ ਨਵਜੰਮੇ ਬੱਚਿਆਂ ਦੇ ਲਈ ਰੂਟੀਨ ਹੈਪੇਟਾਈਟਸ ਬੀ ਟੀਕਾ ਖਤਮ ਕਰਨ ਦੀ ਵੀ ਸਿਫਾਰਿਸ਼ ਕੀਤੀ ਹੈ, ਜਦਕਿ ਬਚਪਨ ਦੇ ਹੋਰ ਟੀਕਾਕਰਨ ਸ਼ਡਿਊਲ ਦੇ ਵਿੱਚ ਬਦਲਾਅ ਉੱਤੇ ਵੀ ਵਿਚਾਰ ਕੀਤਾ ਜਾ ਰਿਹਾ ਹੈ। ਮਾਰਜੋਰੀ ਮਿਸ਼ੇਲ ਨੇ America ਵਿੱਚ ਫੈਲ ਰਹੀ ਗਲਤ ਜਾਣਕਾਰੀ ਨੂੰ ਵੱਡੀ ਚਿੰਤਾ ਕਰਾਰ ਦਿੱਤਾ ਅਤੇ ਕਿਹਾ ਕਿ ਇਹੀ ਕਾਰਨ ਹੈ ਕਿ Canada ਨੂੰ ਹੁਣ ਹੋਰ ਸਮਾਨ ਸੋਚ ਵਾਲੇ ਦੇਸ਼ਾਂ ਦੇ ਨਾਲ ਮਿਲ ਕੇ ਕੰਮ ਕਰਨ ਦੀ ਲੋੜ ਹੈ। ਉਹਨਾਂ ਨੇ ਦੱਸਿਆ ਕਿ ਅਕਤੂਬਰ ਦੇ ਵਿੱਚ ਹੋਈ ਸੰਘੀ ਸੂਬਾਈ ਅਤੇ ਖੇਤਰੀ ਸਿਹਤ ਮੰਤਰੀਆਂ ਦੀ ਮੀਟਿੰਗ ਦੌਰਾਨ ਸਾਰੇ ਸੂਬਿਆਂ ਨੇ ਟੀਕਾਕਰਨ ਨੂੰ ਜਨਤਕ ਸੰਚਾਰ ਦਾ ਕੇਂਦਰ ਬਣਾਉਣ ਤੇ ਸਹਿਮਤੀ ਜਤਾਈ ਹੈ। ਇਸ ਸਾਂਝੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਟੀਕੇ ਜਾਨਾਂ ਬਚਾਉਂਦੇ ਨੇ ਅਤੇ ਸਿਹਤ ਸੰਭਾਲ ਦੀ ਲਾਗਤ ਘਟਾਉਂਦੇ ਨੇ। ਇਸ ਦੇ ਨਾਲ ਹੀ ਕੈਨੇਡੀਅਨ ਖੋਜਕਰਤਾਵਾਂ ਨੇ America ਵਿੱਚ ਸਿਹਤ ਜਾਣਕਾਰੀ ਦੇ ਰਾਜਨੀਤੀਕਰਨ ਦੀ ਨਤੀਜਿਆਂ ਉੱਤੇ ਵੀ ਚੇਤਾਵਨੀ ਦਿੱਤੀ ਹੈ। ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਜਰਨਲ ਦੇ ਵਿੱਚ ਪ੍ਰਕਾਸ਼ਿਤ ਇੱਕ ਸੰਪਾਦਕੀ ਦੇ ਵਿੱਚ ਦਲੀਲ ਦਿੱਤੀ ਗਈ ਹੈ ਕਿ ਟਰੰਪ ਪ੍ਰਸ਼ਾਸਨ ਜਨਤਕ ਸਿਹਤ ਅਤੇ ਖੋਜ ਦੇ ਬੁਨਿਆਦੀ ਢਾਂਚੇ ਨੂੰ ਨੁਕਸਾਨ ਪਹੁੰਚਾ ਰਿਹਾ ਹੈ। Canada ਵਿੱਚ ਵੀ ਖਸਰੇ ਸਮੇਤ ਕਈ ਬਿਮਾਰੀਆਂ ਦੇ ਮਾਮਲਿਆਂ ਵਿੱਚ ਵਾਧਾ ਦੇਖਿਆ ਗਿਆ। ਇਸ ਪਤਝੜ ਦੇ ਵਿੱਚ ਪੈਨ ਅਮਰੀਕਨ health ਆਰਗੇਨਾਈਜੇਸ਼ਨ ਨੇ Canada ਦਾ ਖਸਰਾ ਮੁਕਤ ਦਰਜਾ ਵਾਪਸ ਲੈ ਲਿਆ, ਜੋ ਉੱਨੀ ਸੌ ਅਠਾਨਵੇਂ ਤੋਂ ਲਾਗੂ ਸੀ। ਮਾਹਿਰਾਂ ਦੇ ਅਨੁਸਾਰ ਟੀਕਾਕਰਨ ਦੇ ਲਈ ਘੱਟ ਕਵਰੇਜ, ਜਨਤਕ ਸਿਹਤ ਫੰਡਾਂ ਦੇ ਵਿੱਚ ਕਟੌਤੀ ਅਤੇ ਟੀਕਿਆਂ ਬਾਰੇ ਗਲਤ ਜਾਣਕਾਰੀ ਇਸ ਦਾ ਮੁੱਖ ਕਾਰਨ ਨੇ। ਖਸਰੇ ਵਰਗੀ ਬਹੁਤ ਛੂਤ ਵਾਲੀ ਬਿਮਾਰੀ ਤੋਂ ਬਚਾਅ ਦੇ ਲਈ ਪਚਾਨਵੇਂ ਫੀਸਦੀ ਟੀਕਾਕਰਨ ਲਾਜ਼ਮੀ ਹੈ। ਸਿਹਤ ਮੰਤਰੀ ਮਿਸ਼ੇਲ ਨੇ ਕਿਹਾ ਕਿ ਕੋਵਿਡ ਉੱਨੀ ਮਹਾਂਮਾਰੀ ਤੋਂ ਬਾਅਦ ਟੀਕਿਆਂ ਤੇ ਜਨਤਕ ਸਿਹਤ ਅਧਿਕਾਰੀਆਂ ਉੱਤੇ ਭਰੋਸਾ ਘਟਿਆ, ਪਰ ਉਹਨਾਂ ਨੂੰ ਉਮੀਦ ਹੈ ਕਿ Canada ਵਿੱਚ ਟੀਕਾ ਵਿਗਿਆਨ ਉੱਤੇ ਵਿਸ਼ਵਾਸ ਮੁੜ ਬਣ ਰਿਹਾ ਹੈ ਤੇ ਉਹਨਾਂ ਦੇ ਸ਼ਬਦਾਂ ਵਿੱਚ ਸਾਨੂੰ ਇਹ ਭਰੋਸਾ ਮੁੜ ਬਣਾਉਣਾ ਪਵੇਗਾ।